ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਸੋ ਅੱਜ ਆਪਾਂ ਫਿਰ ਹੋ ਗਏ ਹਾਂ ਜੀ ਰੈਡੀ, ਆਪਾਂ ਚੱਲੇ ਹਾਂ ਅੱਜ ਫਿਰ ਕੰਮ ਲੱਭਣ। ਸੋ ਦੇਖਦੇ ਹਾਂ ਅੱਜ ਆਪਾਂ ਕਿਹੜੇ ਏਰੀਏ 'ਚ ਨੂੰ ਜਾਣਾ। ਗੁਰਪ੍ਰੀਤ ਵੀ ਚੱਲੀ ਆ ਆਪਣਾ ਕੰਮ ਤੇ, ਸੋ ਆਪਾਂ ਵੀ ਬਸ ਰੈਡੀ ਹੋ ਗਏ ਹਾਂ। ਰੋਟੀ ਖਾਂਦੇ ਹਾਂ ਬ੍ਰੇਕਫਾਸਟ ਕਰਕੇ, ਸੋ ਨਿਕਲਦੇ ਹਾਂ ਫਿਰ। ਆਜੋ ਅੱਜ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਜਿਨ੍ਹਾਂ ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਉਹ ਚੈਨਲ ਫੋਲੋ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਦੱਬ ਕੇ। ਚੈਨਲ ਫੋਲੋ ਕਰ ਲਿਆ ਕਰੋ ਯਾਰ ਸਾਰੇ ਜਾਣੇ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਕਮੈਂਟ ਕੀਤਾ, ਲਾਈਕ ਕੀਤਾ, ਸ਼ੇਅਰ ਕੀਤਾ ਸੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਚਲੋ ਆ ਜਾਓ ਬ੍ਰੇਕਫਾਸਟ ਕਰਕੇ ਸੋ ਚੱਲੀਏ ਆਪਾਂ। ਬਣ ਗਏ ਪਰੌਂਠੇ ਆਪਣੇ, ਆਪਾਂ ਹੁਣ ਕਰਦੇ ਹਾਂ ਬ੍ਰੇਕਫਾਸਟ। ਇੱਧਰ ਆਪਣੀ ਆ ਗਈ ਆ ਦਾਲ। ਸੋ ਬ੍ਰੇਕਫਾਸਟ ਕਰਕੇ ਹੁਣ ਆਪਾਂ ਵੀ ਲੱਗੇ ਆ ਨਿਕਲਣ। ਹਾਂਜੀ, ਆਪਾਂ ਨਿਕਲ ਗਏ ਹਾਂ ਬ੍ਰੇਕਫਾਸਟ ਕਰਕੇ। ਮੌਸਮ ਬਹੁਤ ਖਰਾਬ ਆ ਯਾਰ, ਬਾਰਿਸ਼ ਆ ਗਈ ਆ। ਦੇਖਦੇ ਹਾਂ ਬਾਕੀ ਕੀ ਹੁੰਦਾ ਕੀ ਨਹੀਂ। ਅੱਜ ਮੈਂ ਪਰਨਾ ਬੰਨ੍ਹ ਲਿਆ, ਮਤਲਬ ਪਰਨਾ ਮੈਂ ਬੰਨ੍ਹਦਾ ਨਹੀਂ ਹੁੰਦਾ, ਮੈਨੂੰ ਥੋੜ੍ਹਾ ਅਜੀਬ ਲੱਗ ਰਿਹਾ। ਦੇਖੀ ਜਾਂਦੀ ਆ, ਬੱਦਲ ਬਹੁਤ ਹੋਇਆ ਹੋਇਆ, ਬਾਰਿਸ਼ ਤਾਂ ਸ਼ੁਰੂ ਵੀ ਹੋ ਗਈ ਆ। ਹਜੇ ਪਹਿਲਾਂ ਜਾਣਾ ਮੈਂ ਰੈਜ਼ਿਊਮੇ ਕਢਾਉਣੇ ਆ। ਸਾਡਾ ਇੰਡੀਆ ਵਾਲਾ ਤਾਂ ਰਿਜ਼ਿਊਮ, ਇੱਥੇ ਦੇ ਰੈਜ਼ੂਮੇ। ਸੋ ਦੇਖਦੇ ਹਾਂ ਚੱਲ ਕੇ ਕੀ ਹਿਸਾਬ ਕਿਤਾਬ ਆ। ਇਹ ਆ ਸ਼ਾਰਟਕਟ ਆਪਣੇ ਘਰ ਤੋਂ, ਆਪਾਂ ਸ਼ਾਰਟਕਟ ਲੈ ਕੇ ਉਹ ਨਿਕਲ ਜਾਣਾ ਸਿੱਧਾ ਬੱਸ ਸਟਾਪ ਵੱਲ ਨੂੰ। ਉੱਥੋਂ ਬੱਸ ਲੈ ਕੇ ਜਾਵਾਂਗੇ ਪਹਿਲਾਂ ਆਪਾਂ ਰੈਜ਼ੂਮੇ ਕਢਾਉਣ, ਐਂਡ ਫਿਰ ਦੇਖਦੇ ਹਾਂ ਕਿੱਧਰ ਨੂੰ ਜਾਣਾ, ਕੀ ਕਰਨਾ। ਸੋ ਤੁਹਾਨੂੰ ਮੇਰੇ ਬਲੌਗ ਕਿੱਦਾਂ ਲੱਗਦੇ ਨੇ ਮੈਨੂੰ ਦੱਸਿਆ ਕਰੋ ਯਾਰ ਕਮੈਂਟ ਕਰਕੇ, ਤੇ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਇੱਦਾਂ ਪਤਾ ਨਹੀਂ ਲੱਗਦਾ ਕਿਹਨੂੰ ਕਿਹਨੂੰ ਵਧੀਆ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਦੇਖੋ ਹੁਣ ਮੈਂ ਤਾਂ ਜਾਣਾ, ਮੈਂ ਚੁੱਪ ਕਰਕੇ ਜਾ ਸਕਦਾ ਨਾ, ਕੰਨਾਂ 'ਚ ਲਾਊਂਗਾ ਹੈੱਡਫੋਨ, ਨਾਲੇ ਸੁਣੂੰਗਾ ਗਾਣੇ, ਮੈਂ ਆਪਣਾ ਜਿੱਥੇ ਪਹੁੰਚਣਾ ਪਹੁੰਚ ਜੂ। ਪਰ ਮੈਨੂੰ ਇਹ ਹੁੰਦਾ ਵੀ ਯਾਰ ਮੈਂ ਦੇਖ ਰਿਹਾ ਨਾ ਵੀ ਮੈਂ ਕਿੱਥੇ ਆਇਆ, ਕੀ ਆ ਨਵਾਂ ਕੁਛ ਵੀ, ਉਹ ਮੈਂ ਤੁਹਾਨੂੰ ਵੀ ਦਿਖਾ ਦੇਵਾਂ। ਤੁਸੀਂ ਉੱਥੇ ਬੈਠੇ ਹੋ ਅਲੱਗ-ਅਲੱਗ ਜਗ੍ਹਾ 'ਤੇ, ਅਸੀਂ ਵੀ ਦੇਖਦੇ ਹੀ ਹਾਂ ਬਾਕੀਆਂ ਦੇ, ਕਿੰਨੇ ਲੋਕ ਬਲੌਗਿੰਗ ਕਰਦੇ ਨੇ, ਕੋਈ ਕੁਛ ਦਿਖਾਉਂਦਾ, ਕੋਈ ਕੁਛ ਦਿਖਾਉਂਦਾ, ਅਸੀਂ ਵੀ ਦੇਖਦੇ ਹਾਂ, ਸਾਨੂੰ ਵੀ ਦੇਖ ਕੇ ਵਧੀਆ ਲੱਗਦਾ, ਅਸੀਂ ਵੀ ਫੋਲੋ ਕਰਕੇ ਰੱਖਿਆ ਹੋਇਆ। ਸੋ ਫਿਰ ਸਾਨੂੰ ਵੀ ਐ, ਮੈਨੂੰ ਵੀ ਇਹ ਹੁੰਦਾ ਵੀ ਚੱਲ ਦਿਖਾ ਦਿੰਦੇ ਹਾਂ ਜਿੰਨਾ ਕੋਈ ਹੈ ਨਾ, ਜੋ ਜਿੱਥੇ ਆਪਾਂ ਜੋ ਵੀ ਦੇਖ ਰਹੇ ਹਾਂ। ਸੋ ਫਿਰ ਫੋਲੋ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ, ਐਂਡ ਅੱਗੇ ਸ਼ੇਅਰ ਕਰ ਦਿਆ ਕਰੋ ਸਾਰਿਆਂ ਨੂੰ।
ਹੁਣ ਆਪਾਂ ਲੈਣੀ ਆ ਬੱਸ। ਇੱਦਾਂ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ, ਨਹੀਂ ਮੈਂ ਤੁਹਾਨੂੰ ਦਿਖਾਉਂਦਾ ਅੱਗੇ। ਉਹ ਦੇਖੋ ਕਿਵੇਂ ਪਹਾੜ ਜਿਹੜੇ ਦਿਖਦੇ ਹੁੰਦੇ ਆ ਨਾ ਅੱਗੇ, ਉਹ ਅੱਜ ਬਿਲਕੁਲ ਨਹੀਂ ਦਿਖ ਰਹੇ। ਪੂਰਾ ਬੱਦਲ ਹੀ ਬੱਦਲ ਹੋਇਆ ਪਿਆ। ਠੀਕ ਹੈ ਜੀ। ਸੋ ਆ ਜਾਓ, ਆਪਾਂ ਬੱਸ ਲੈ ਕੇ ਪਹਿਲਾਂ ਪਹੁੰਚੀਏ ਟਾਈਮ ਨਾਲ, ਇਹ ਤੋਂ ਪਹਿਲਾਂ ਕਿ ਬਾਰਿਸ਼ ਆ ਜਾਵੇ। ਹਾਂਜੀ, ਮੰਡੀ ਜਾ ਰਹੇ ਹਾਂ ਆਪਾਂ ਰਿਜ਼ਿਊਮ ਤੇ। ਯਾਰ ਬਾਰਿਸ਼ ਨੇ ਥੋੜ੍ਹਾ ਜਿਹਾ ਅੱਜ ਕਰਤਾ ਕੰਮ ਖਰਾਬ, ਸੋ ਥੋੜ੍ਹਾ ਜਿਹਾ ਸਿਸਟਮ ਵਿਗੜ ਗਿਆ ਹੈ ਅੱਜ। ਇਹ ਗੁਰਦੁਆਰਾ ਸਾਹਿਬ ਆ ਗਿਆ ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਆਏ, ਇੱਧਰ ਨੇੜੇ ਆਏ ਹੋਏ ਸੀਗੇ, ਸੋ ਸੋਚਿਆ ਕਿ ਮੱਥਾ ਟੇਕ ਕੇ ਹੀ ਚੱਲਦੇ ਹਾਂ, ਹਨਾ। ਵਾਹਿਗੁਰੂ ਸਤਿਨਾਮ। ਫਿਰ ਆਪਾਂ ਸਾਹਮਣੇ ਮਾਰਕੀਟ ਆ ਸਾਰੀ, ਇੱਧਰ ਰਿਜ਼ਿਊਮ ਵਗੈਰਾ ਵੰਡ ਲਾਂਗੇ। ਆ ਮੈਕਡੋਨਲਡਸ ਹੈਗਾ, ਇੱਥੇ ਪਤਾ ਕਰ ਲਾਂਗੇ। ਬਟ ਬਾਰਿਸ਼ ਆ ਯਾਰ, ਬਾਰਿਸ਼ ਨੇ ਥੋੜ੍ਹਾ ਜਿਹਾ ਨਾ ਖਰਾਬ ਹੀ ਕਰਤਾ ਹਿਸਾਬ ਕਿਤਾਬ। ਸੋ ਆਜੋ, ਪਹਿਲਾਂ ਆਪਾਂ ਮੱਥਾ ਟੇਕਦੇ ਹਾਂ ਗੁਰਦੁਆਰਾ ਸਾਹਿਬ। ਬਾਬਾ ਜੀ ਆਪੇ ਹੀ ਮਿਹਰ ਕਰਨਗੇ, ਆਪੇ ਹੀ ਕਰਾਉਣਗੇ ਹਰ ਇੱਕ ਕੰਮ। ਸੋ ਫਿਰ ਦੇਖਦੇ ਹਾਂ, ਸਾਹਮਣੇ ਵਾਲੀ ਮਾਰਕੀਟ 'ਚ ਕਰਦੇ ਹਾਂ ਟਰਾਈ, ਕੁਛ ਮਿਲ ਜਵੇ ਅਗਰ। ਆਜੋ। ਹਾਂਜੀ, ਮੱਥਾ ਟੇਕ ਲਿਆ ਆਪਾਂ। ਗੁਰੂ ਘਰ ਬਹੁਤ ਸੋਹਣਾ ਬਣਿਆ ਹੋਇਆ। ਸੋ ਐਂਡ ਆਪਾਂ ਹੁਣ ਬਾਰਿਸ਼ ਵੀ ਹੋ ਗਈ ਆ ਤੇਜ਼, ਤੇ ਆਪਾਂ ਹੁਣ ਦੇਖਦੇ ਹਾਂ ਯਾਰ ਕੀ ਕਰਨਾ ਆ। ਇਹ ਤਾਂ ਬਾਰਿਸ਼ ਥੋੜ੍ਹੀ ਬਹੁਤੀ ਰੁਕਦੀ ਲੱਗੀ ਥੋੜ੍ਹੇ ਟਾਈਮ ਤੱਕ, then ਠੀਕ ਆ, ਨਹੀਂ ਤਾਂ ਫਿਰ ਮੇ ਵੀ ਆਪਾਂ ਘਰ ਨੂੰ ਹੀ ਵਾਪਸ ਜਾਵਾਂਗੇ, ਕਿਉਂਕਿ ਇੱਦਾਂ ਤਾਂ ਕੋਈ ਜ਼ਿਆਦਾ ਫਾਇਦਾ ਹੈ ਨਹੀਂ, ਹਨਾ। ਚਲੋ ਦੇਖਦੇ ਹਾਂ, ਪਹਿਲਾਂ ਉੱਧਰਲੀ ਸਾਈਡ ਚੱਲਦੇ ਹਾਂ ਆਪਾਂ ਮਾਰਕੀਟ 'ਚ, ਫਿਰ ਦੇਖਦੇ ਹਾਂ ਇੱਥੇ ਥੋੜ੍ਹੇ ਰਿਜ਼ਿਊਮ ਵੰਡ ਕੇ ਕੀ ਹੁੰਦਾ ਹੈ ਕੀ ਨਹੀਂ। ਉਹ ਤਾਂ ਸਾਰੀ ਮਾਰਕੀਟ ਦੇਖ ਲਈ ਯਾਰ, ਉੱਥੇ ਤਾਂ ਕੁਛ ਨਹੀਂ ਬਣਿਆ ਆਪਣਾ ਜੋਬ ਦਾ। ਸੋ ਇਹ ਮਾਲ ਆ, ਹੁਣ ਆਪਾਂ ਮਾਲ ਦੇ ਵਿੱਚ ਆ ਕੇ ਇੱਥੇ ਕਰਦੇ ਹਾਂ ਟਰਾਈ, ਕੁਛ ਮਿਲ ਜਾਵੇ। ਤੁਸੀਂ ਵੀ ਦੇਖੋ। ਚਲੋ, ਆਹ ਲਿਕਰ ਸਟੋਰ ਆ, ਸ਼ਰਾਬਖਾਨਾ, ਇੱਥੇ ਪਤਾ ਕਰਕੇ ਦੇਖਦੇ ਹਾਂ।
Yes.
Hi, uh, good afternoon. Actually, I'm looking for full-time job. Do you have any position, sir?
No, we don't do hiring at this store.
Okay, thank you. ਲਓ ਜੀ, ਇਹਨਾਂ ਨੇ ਵੀ ਦਿੱਤਾ ਜਵਾਬ। ਆਹਾ, ਉੱਧਰ ਤਾਂ ਕੋਈ ਫਾਇਦਾ ਨਹੀਂ ਹੋਣਾ। ਸੋ ਤੁਸੀਂ ਯਾਰ ਦੇਖੋ, ਤੁਸੀਂ ਤਾਂ ਦੇਖੋ, ਬਾਕੀ ਤਾਂ ਠੀਕ ਆ। ਸ਼ਰਾਬਖਾਨਾ ਹੈ ਦੇਖੋ ਕਿੱਡਾ ਸ਼ਾਨਦਾਰ ਆ, ਹੈ ਨਾ ਘੈਂਟ ਸ਼ਰਾਬਖਾਨਾ। ਹੋਰ ਕਿੱਥੋਂ ਪਤਾ ਕਰੀਏ? ਚਲੋ ਸਟੋਰ ਦੇ ਵਿੱਚ ਤਾਂ ਹੁਣ ਕੁਛ ਜ਼ਿਆਦਾ ਰਿਹਾ ਨਹੀਂ ਆਪਣੇ ਮਤਲਬ ਦਾ। ਦੋ ਤਿੰਨ ਕੁ ਸ਼ਾਪਾਂ ਹੀ ਸੀਗੀਆਂ ਜਿੱਥੇ ਮੈਂ ਪੁੱਛਣਾ ਸੀ। ਉੱਤੋਂ ਮੇਰਾ ਛਾਤਾ ਵੀ ਖਰਾਬ ਹੋ ਗਿਆ ਐਂਡ ਬਾਹਰ ਬਾਰਿਸ਼ ਵੀ ਹੋ ਰਹੀ ਆ। ਤੋ ਘੰਟਾ ਕੁ ਮੈਂ ਹੋਰ ਟਰਾਈ ਕਰਨੀ ਆ, ਉਸ ਤੋਂ ਬਾਅਦ ਫਿਰ ਘਰ ਚੱਲਦੇ ਆ, ਕਿਉਂਕਿ ਕੋਈ ਫਾਇਦਾ ਨਹੀਂ ਆ। ਇੱਥੇ ਪੁੱਛਦੇ ਆ ਮੈਡਮ ਨੂੰ, ਸਟੋਰ ਆ ਕੋਈ। Hi, good evening, do you have any position hiring?
Uh, right now, no.
Okay, thank you. ਉਹ ਬਾਬੇ, ਉਹ ਕਿਸੇ ਪਾਸੇ ਕੁਛ ਨਹੀਂ ਬਣ ਰਿਹਾ। ਸਾਲਸਾ ਐਂਡ ਮੋਰ। ਆਪਣੇ ਚੱਲੀਏ ਬਾਹਰ, ਬਾਹਰ ਹੀ ਦੇਖਦੇ ਹਾਂ ਜਾ ਕੇ, ਬਾਹਰ ਕਰਦੇ ਹਾਂ ਟਰਾਈ ਹੋਰ। ਠੀਕ ਹੈ ਜੀ, ਸੋ ਇੱਦਾਂ ਆ, ਇੱਥੇ ਐਂ ਲੱਭਣੀ ਪੈਂਦੀ ਆ ਜੋਬ ਐਂਡ ਚਾਂਸ ਤਾਂ ਜੋਬ ਦੇ ਘੱਟ ਹੀ ਹੁੰਦੇ। ਹੁਣ ਆਪਾਂ ਬਾਹਰ ਆ ਗਏ, ਉਹ ਰਿਹਾ ਸਾਹਮਣੇ ਦੇਖੋ ਗੁਰੂ ਘਰ, ਜਿੱਥੇ ਉਹ ਸਾਹਮਣੇ ਗੁਰੂ ਘਰ ਆ ਜਿੱਥੇ ਆਪਾਂ ਗਏ ਸੀ। ਸੋ ਇਹ ਉਹਦੇ ਸਾਹਮਣੇ ਇਹ ਮਾਰਕੀਟ ਸੀ। ਸੋ ਇੱਥੇ ਵੀ ਕੁਛ ਨਹੀਂ ਬਣਿਆ ਜੋਬ ਦਾ। ਆਹ ਹੈਗਾ ਇੱਥੇ ਡੋਨਟਸ ਦਾ ਰੈਸਟੋਰੈਂਟ, ਕ੍ਰਿਸਪੀ ਕਰੀਮ ਡੋਨਟਸ। ਇੱਥੇ ਦੇਖਦੇ ਹਾਂ ਪੁੱਛ ਕੇ ਜੇ ਇੱਥੇ ਕੁਛ ਬਣ ਜਾਵੇ। ਜੋਬਾਂ ਦਾ ਯਾਰ ਬਾਕੀ ਬਹੁਤ ਬੁਰਾ ਹਾਲ ਆ ਕੈਨੇਡਾ ਦੇ ਵਿੱਚ, ਬਹੁਤ ਓਪਰਚੁਨਿਟੀਜ਼ ਘੱਟ ਗਈਆਂ ਪਹਿਲਾਂ ਨਾਲੋਂ। ਸੋ let's see ਕਦੋਂ ਆਪਾਂ ਨੂੰ ਸਕਸੈਸ ਮਿਲਦੀ ਆ, ਕਦੋਂ ਮਿਲਦੀ ਆ ਜੋਬ। ਉਹ ਸਾਹਮਣੇ ਮੈਕਡੋਨਲਡਸ ਸੀ, ਉੱਥੇ ਵੀ ਪਤਾ ਕਰਿਆ ਸੀ ਆਪਾਂ, ਉੱਥੇ ਵੀ ਕੁਛ ਨਹੀਂ ਬਣਿਆ। ਉਹ ਪਤੰਦਰ ਕਹਿੰਦੇ ਆਨਲਾਈਨ ਅਪਲਾਈ ਕਰੋ ਜੀ ਤੁਸੀਂ, ਇੱਦਾਂ ਨਹੀਂ ਰੱਖਦੇ ਅਸੀਂ ਕਿਸੇ ਨੂੰ। ਚਲੋ ਉਹ ਇਹ ਸਾਰੀ ਮਾਰਕੀਟ ਇੱਧਰ ਤੱਕ ਇਹ ਸਟੋਰ ਆ, ਇੱਥੇ ਪਤਾ ਕਰਦੇ ਹਾਂ ਹੁਣ ਆਪਾਂ। ਕਰੋ ਵੇਟ।
ਇਹ ਬੰਦੇ ਆ, ਸਾਰਾ ਕੁਛ ਹੀ ਆ ਯਾਰ, ਡੋਨਟਸ ਜ਼ਿਆਦਾ, ਬਰਗਰ ਵੀ ਆ। Hi, good afternoon. Can I talk to manager, please? Thank you. ਆਪਾਂ ਕਹਤਾ ਵੀ ਆਪਾਂ ਮਿਲਣਾ ਹੀ ਸਿੱਧਾ ਮੈਨੇਜਰ ਨੂੰ ਆ। ਤੇ ਇੱਥੇ ਯਾਰ ਜਿਹੜੇ ਆਪਣੇ ਮੂਹਰੇ ਰੱਖੇ ਹੁੰਦੇ ਨੇ ਨਾ ਪੰਜਾਬੀ, ਚਲੋ ਠੀਕ ਆ, ਆਪਾਂ ਇਹਨਾਂ ਨੂੰ ਵੀ ਮਾੜਾ ਨਹੀਂ ਕਹਿੰਦੇ, ਹਰੇਕ ਨੂੰ ਆਪਣੀ ਜੋਬ ਜਾਣ ਦਾ ਡਰ ਹੁੰਦਾ ਨਾ। ਸੋ ਜਦੋਂ ਆਪਾਂ ਉਹਨੇ ਮੂਹਰੇ ਹੀ ਪੁੱਛ ਲੈਂਦੇ ਹਾਂ ਕਾਊਂਟਰ 'ਤੇ, ਤਾਂ ਉਹ ਆਲਮੋਸਟ ਆਲਮੋਸਟ ਜਵਾਬ ਹੀ ਦੇ ਦਿੰਦੇ ਨੇ। ਸੋ ਇੱਕ ਵਾਰ ਮੈਨੇਜਰ ਨਾਲ ਗੱਲ ਕਰਕੇ ਟਰਾਈ ਕਰ ਲਿਆ ਕਰੋ ਜ਼ਰੂਰ। Hi ma'am, good afternoon. How are you?
Good, how are you?
Fine. Actually, I'm looking for full time job. Do you have any position
No, we're not hiring right now.
for part time?
I know part-time either.
Oh, thank you, thank you so much.
Yeah, thank you. No problem.
ਲਓ ਜੀ, ਇੱਥੋਂ ਵੀ ਮਿਲ ਗਈ ਆ ਜਵਾਬ। ਠੀਕ ਆ ਜੀ, ਹੁਣ ਆਪਾਂ ਰੱਬਾ ਮੀਂਹ ਨਾ ਪਾਈ। ਹੁਣ ਛਾਤਾ ਵੀ ਆਪਣਾ ਉਹ ਖਰਾਬ ਹੋ ਗਿਆ, ਪਤਾ ਨਹੀਂ ਇਹਨੂੰ ਕੀ ਹੋ ਗਿਆ, ਲੌਕ ਫਸ ਗਿਆ, ਲੌਕ ਜਿਹਾ ਇਹਦਾ। ਸੋ ਆਓ ਚੱਲੀਏ ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਅੱਗੇ ਦਿਖਾਉਣਾ ਤੁਹਾਨੂੰ ਚੱਲ ਕੇ। ਚਲੋ ਬਣੇ ਰਹੋ ਬਲੌਗ ਦੇ ਵਿੱਚ। ਦੇਖੋ, ਮੈਂ ਤੁਹਾਡੇ ਲਈ ਬਣਾ ਰਿਹਾ ਇਹ, ਇਹ ਰਿਸਕੀ ਵੀ ਆ ਮੇਰੇ ਲਈ। ਹੁਣ ਜਿੱਦਾਂ ਮੈਂ ਉੱਥੇ ਜੌਬ ਪੁੱਛਣ ਗਿਆ ਸੀ ਨਾ, ਅਗਰ ਉਹਨਾਂ ਨੂੰ ਪਤਾ ਲੱਗ ਜਾਵੇ ਤਾਂ ਮੈਨੂੰ ਪਹਿਲਾਂ ਹੀ ਜਵਾਬ ਦੇ ਦੇਣਗੇ, ਬਟ ਮੈਂ ਤੁਹਾਨੂੰ ਦਿਖਾਉਣ ਲਈ ਪੁੱਛਿਆ। ਸੋ ਲਾਈਕ ਕਰ ਦਿਆ ਕਰੋ ਯਾਰ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਚੈਨਲ ਕਰ ਲਓ ਸਾਡਾ ਫੋਲੋ। ਤੇ ਆਜੋ ਹੁਣ ਆਪਾਂ ਅੱਗੇ ਚੱਲਦੇ ਹਾਂ, ਅੱਗੇ ਦਿਖਾਉਣਾ ਤੁਹਾਨੂੰ। ਬਹੁਤ ਲੰਬੀ ਇਹ ਰੋਡ ਆ। ਮੈਂ ਸਵੇਰ ਦਾ ਆਲਮੋਸਟ ਆਲਮੋਸਟ ਅੱਠ ਕਿਲੋਮੀਟਰ ਤਾਂ ਤੁਰ ਲਿਆ ਹੋਣਾ। ਐਦਾਂ ਹੀ ਤੁਰਨਾ ਪੈਣਾ ਜੀ ਤੁਹਾਨੂੰ ਵੀ ਇੱਥੇ, ਜਿਹਨੇ ਆਉਣਾ ਵਾ, ਕੋਈ ਆਉਣ ਬਾਰੇ ਸੋਚ ਰਿਹਾ। ਇਹ ਨਾ ਸੋਚ ਕੇ ਆਇਓ ਕਿ ਤੁਹਾਨੂੰ ਆਉਂਦੀ ਹੀ ਗੱਡੀ ਮਿਲ ਜੂਗੀ। ਮਿਲ ਜੂਗੀ, ਤੁਸੀਂ ਲੈ ਸਕਦੇ ਹੋ, ਬਟ ਉਹਦਾ ਕੋਈ ਫਾਇਦਾ ਨਹੀਂ। ਸੋ ਇੰਨੀ ਕੁ ਮਿਹਨਤ ਤੁਹਾਨੂੰ ਕਰਨੀ ਪਊਗੀ ਅਗਰ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ। ਸੋ ਆਜੋ ਅੱਗੇ ਦੇਖਦੇ ਹਾਂ, ਅੱਗੇ ਲੱਭਦੇ ਹਾਂ ਕੋਈ ਹੁਣ ਜੌਬ ਹੋਰ। ਲਓ, ਇਹ ਆ ਗਈ ਜੀ ਇੱਕ ਮਾਰਕੀਟ। ਇੱਥੇ ਦੇਖਦੇ ਹਾਂ ਹੁਣ ਟਰਾਈ ਮਾਰ ਕੇ ਆਪਾਂ, ਜੇ ਕੁਛ ਬਣ ਜਾਵੇ। ਇੱਥੇ ਪੁੱਛਦੇ ਹਾਂ ਪਹਿਲਾਂ, ਹੁਣ ਦੇਖਦੇ ਹਾਂ ਕੋਈ ਹਿਸਾਬ ਕਿਤਾਬ। ਸੋ ਮੈਂ ਕਰ ਲਾਂ ਜੀ ਹੁਣ ਜੌਬ ਦਾ ਪਤਾ, ਥੋੜ੍ਹਾ ਕੰਮ ਕਰ ਲਾਂ, ਫਿਰ ਬਾਅਦ ਚ ਦਿਖਾਉਣਾ ਤੁਹਾਨੂੰ ਅਗਲੀ ਲੋਕੇਸ਼ਨ। ਤਦ ਤੱਕ ਲਈ ਸ਼ੇਅਰ ਕਰ ਦਿਓ ਬਲੌਗ ਦੱਬ ਕੇ, ਲਾਈਕ ਕਰ ਦਿਓ ਤੇ ਕਮੈਂਟ ਵੀ ਕਰ ਦਿਓ। Thank you. ਆ ਦੇਖੋ, ਤੁਹਾਨੂੰ ਇੱਕ ਹੋਰ ਚੀਜ਼ ਨਵੀਂ ਦਿਖਾਉਣਾ। ਉੱਥੇ ਵੀ ਆਪਾਂ ਪੁੱਛਿਆ ਜੌਬ ਦਾ ਆਪਣਾ, ਉੱਥੇ ਵੀ ਨਹੀਂ ਕੁਝ ਬਣਿਆ। ਆ ਦੇਖੋ, ਐਦਾਂ ਬਣਦੇ ਘਰ ਇੱਥੇ। ਕੋਈ ਵੀ ਬਿਲਡਿੰਗ ਬਣਨੀ, ਕੋਈ ਵੀ ਘਰ ਬਣਨਾ, ਲੱਗੀ ਪਈ ਆ ਲੱਕੜ ਹੀ ਲੱਕੜ ਹੈਂ।
ਦੇਖੋ, ਲੱਕੜ ਹੀ ਲੱਕੜ ਲੱਗੀ ਪਈ ਆ, ਉਹ ਲੱਕੜ ਦੇ ਵਿੱਚ ਹੀ ਸ਼ੀਸ਼ੇ ਲੱਗੇ ਹੋਏ ਨੇ। ਕੋਈ ਸੀਮੈਂਟ ਨਹੀਂ, ਕੋਈ ਪੱਥਰ ਨਹੀਂ, ਸਾਰੇ ਏਦਾਂ ਲੱਕੜ ਦੇ ਘਰ ਬਣਦੇ ਆ। ਦੇਖ ਲਓ, ਜਾਲ ਪਾਇਆ ਪਿਆ ਲੱਕੜੀ ਦਾ ਜਾਲ। ਸਪੋਰਟ ਦੇਖ ਲਓ ਕਿੰਨੀ ਹੁੰਦੀ ਹੈ ਇਹਦੀ। ਇਹ ਨਹੀਂ ਕਿ ਹਵਾ ਆਈ, ਹਨੇਰੀ ਆਈ, ਤੂਫਾਨ ਆ ਜਾਵੇ, ਝੱਖੜ ਆ ਜਾਵੇ, ਕੁਛ ਆ ਜਾਵੇ, ਇਹ ਨਹੀਂ ਹਿਲਦੇ, ਹੈ ਨਾ? ਟੈਕਨੋਲੋਜੀ ਤਾਂ ਇਹਨਾਂ ਕੋਲ ਹੈ ਆਪਣੇ ਤੋਂ ਵੱਧ। ਹੁਣ ਇਹਨੂੰ ਟੈਕਨੋਲੋਜੀ ਕਹਾਂ ਜਾਂ ਕੁਛ ਹੋਰ ਕਹਾਂ, ਇਹ ਵੀ ਟੈਕਨੋਲੋਜੀ ਉਹ ਲਾ ਲਓ ਇੱਕ ਤਰ੍ਹਾਂ ਦੀ। ਲੱਕੜ ਨਾਲ ਇੰਨਾ ਵੱਡਾ ਸਟਰਕਚਰ ਖੜਾ ਕਰਨਾ ਛੋਟੀ ਜਿਹੀ ਚੀਜ਼ ਤਾਂ ਹੈ ਨਹੀਂ। ਕਿੰਨੀਆਂ ਸਪੋਰਟਾਂ, ਕਿੰਨਾ ਕੁਛ ਲੱਗਣਾ ਇਹਨੂੰ, ਹਨਾ? ਲੱਕੜ ਵੀ ਦੇਖਣੀ ਆ ਕਿਹੜੀ ਮਜ਼ਬੂਤ ਆ। ਸੋ ਇੱਦਾਂ ਹੈ ਜੀ, ਇਹ ਕੰਸਟਰਕਸ਼ਨ ਸਾਈਟ ਆ। ਫਰਕ ਤਾਂ ਬਹੁਤ ਆ ਆਪਣੀ ਕੰਟਰੀ ਨਾਲੋਂ ਇਹਨਾਂ ਕੰਟਰੀਜ਼ ਦੇ ਵਿੱਚ, ਜੋ ਮੈਨੂੰ ਲੱਗ ਰਿਹਾ। ਬਾਕੀ ਹਰ ਇੱਕ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ ਦੇਖਣ ਦਾ ਹੈ। ਆਪਣੀ ਕੰਟਰੀ ਵੀ ਵਧੀਆ, ਕੋਈ ਮਾੜੀ ਨਹੀਂ ਆ, ਬਟ ਇੱਥੇ ਅਲੱਗ ਤਰ੍ਹਾਂ ਦੀ ਲਾਈਫ ਆ, ਆਪਣੇ ਇੰਡੀਆ 'ਚ ਅਲੱਗ ਤਰ੍ਹਾਂ ਦੀ ਲਾਈਫ ਆ ਪੰਜਾਬ 'ਚ। ਹੁਣ ਜੇ ਦੇਖਿਆ ਜਾਵੇ ਤਾਂ ਆਪਣੇ ਬਹੁਤ ਕੁਛ ਇਹੋ ਜਿਹਾ ਜੋ ਇੱਥੇ ਹੈ ਨਹੀਂ, ਸੋ ਬਹੁਤ ਕੁਛ ਇਹੋ ਜਿਹਾ ਇੱਥੇ ਆ ਜੋ ਆਪਣੇ ਹੈ ਨਹੀਂ। ਸੋ ਠੀਕ ਆ। ਵੈਦਰ ਦੇਖ ਲਓ ਕੀ ਹੋਇਆ ਹੋਇਆ, ਮੀਂਹ 'ਚ ਹੀ ਮੈਂ ਤੁਹਾਨੂੰ ਤੁਰਿਆ ਫਿਰ ਰਿਹਾ, ਦਿਖਾ ਰਿਹਾ ਸਾਰਾ ਕੁਛ। ਨਾਲ ਨਾਲ ਮੈਂ ਆਪਣਾ ਕੰਮ ਕਰੀ ਜਾ ਰਿਹਾ। ਆਪਣਾ ਕੰਮ ਆਪਣਾ ਹਜੇ ਬਣ ਨਹੀਂ ਰਿਹਾ, ਹਜੇ ਬਗਾਨਾ ਹੀ ਆ। ਜਦੋਂ ਆਪਣਾ ਬਣ ਗਿਆ ਫਿਰ ਆਪਣਾ ਬਣਾ ਲੈਣਾ ਆਪਾਂ ਨੂੰ। ਹਾਂਜੀ, ਹਨੇਰਾ ਹੋ ਗਿਆ ਆਪਾਂ ਨੂੰ ਘਰ ਆਉਂਦੇ ਆਉਂਦੇ। ਸੋ ਆਪਾਂ ਹਨੇਰਾ ਹੁੰਦੇ ਹੁੰਦੇ ਤੱਕ ਜਿੰਨੇ ਕੁ ਰਿਜ਼ਿਊਮ ਵੰਡੇ ਗਏ ਆਪਾਂ ਵੰਡਤੇ ਆ ਜੀ। ਤੇ ਹੁਣ ਆਪਾਂ ਆ ਗਏ ਆ ਘਰੇ, ਰੋਟੀ ਪਾਣੀ ਖਾਂਦੇ ਆ, ਪਨੀਤ ਦੇ ਆਉਣ ਦਾ ਵੀ ਵੇਟ ਕਰਦੇ ਆ। ਤੇ ਤੁਹਾਨੂੰ ਮਿਲਦੇ ਆ ਫਿਰ ਕੱਲ੍ਹ ਇੱਕ ਨਵੇਂ ਬਲੌਗ ਦੇ ਨਾਲ। ਸੋ ਤਦ ਤੱਕ ਲਈ ਤੁਹਾਡੇ ਛੋਟੇ ਭਰਾ ਨੂੰ ਦਿਓ ਇਜਾਜ਼ਤ। ਜੇ ਕੁਛ ਗਲਤ ਹੋ ਗਿਆ ਹੋਵੇ, ਗਲਤ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਮਾਫੀ। ਤੇ ਬਲੌਗ ਕਿੱਦਾਂ ਦਾ ਲੱਗਦਾ ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਬਲੌਗ ਨੂੰ, ਚੈਨਲ ਸਾਡਾ ਫੋਲੋ ਕਰ ਲਿਆ ਕਰੋ। ਤੇ ਠੀਕ ਆ ਜੀ, ਕੱਲ੍ਹ ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ, ਗੁੱਡ ਬਾਏ, ਲਵ you.